Sukhwinder Sukhi ਕਿਹੜੇ ਅੱਜ ਕੱਲ ਦੇ ਮਿਊਜ਼ਿਕ ਨੂੰ ਸੁਣਦੇ ਨੇ, ਕਿਹੜੇ ਸਿੰਗਰ ਨੂੰ ਸੁਣਦੇ ਨੇ, ਕਿਹਨੂੰ ਪਸੰਦ ਕਰਦੇ ਨੇ ਸੁਣਨ ਵਾਲੇ?
ਨਹੀਂ, ਮੇਰਾ ਇੱਕ ਅਸੂਲ ਹੈ, ਸ਼ੁਰੂ ਤੋਂ ਰਿਹਾ ਇਹ।
ਹਾਂਜੀ ਹਾਂਜੀ
ਚਲੋ ਸੁਰੀਲੇ ਬੰਦਾ ਮੈਂ ਸੁਣ ਮੈਂ ਸਭ ਨੂੰ ਸੁਣਦਾ, ਚਾਹੇ ਉਹ flop ਆ ਚਾਹੇ ਉਹ ਹਿੱਟ ਆ।
ਹਾਂਜੀ
ਜਦੋਂ ਕੈਸਟਾਂ ਵਿੱਚ ਸੀ ਉਦੋਂ ਵੀ, ਅੱਜ ਵੀ ਇੱਕ ਵਾਰੀ ਮੈਂ ਸੁਣਦਾ ਜ਼ਰੂਰ ਆ ਤੇ ਫਿਰ ਦੁਬਾਰਾ ਮੈਂ ਉਹਨੂੰ ਸੁਣਦਾ ਜਿਹੜਾ ਮੈਨੂੰ ਚੰਗਾ ਲੱਗਦਾ।
ਹੂੰ
ਜਿਵੇਂ ਅੱਜ ਦੇ ਦੌਰ ਦੇ ਵਿੱਚ ਜੇ ਗੱਲ ਕਰੀਏ, ਰਣਜੀਤ ਬਾਵਾ ਬਹੁਤ ਅੱਛਾ ਕੰਮ ਕਰਦਾ, ਰਾਜਵੀਰ ਜਵੰਦਾ, ਪਹਿਲਾਂ ਮਨਕੀਰਤ ਦੇ ਬੜੇ ਸੋਹਣੇ ਗਾਣੇ ਆਏ ਨੇ ਹਾਂਜੀ, ਤੇ ਐਮੀ ਵਿਰਕ ਉਹਨੇ ਪਹਿਲਾਂ ਬੜਾ ਸੋਹਣਾ।
ਹੂੰ ਹੂੰ ਹੂੰ
ਚਲੋ ਇਹ ਇਹ ਅੱਜ ਸਮੇਂ ਦੇ ਵਿੱਚ ਨਵੇਂ ਸਿੰਗਰ ਜਿਹੜੇ ਹੈਗੇ ਨੇ, ਇਹਨਾਂ ਨੂੰ ਇੱਕ ਬੈਨੀਫਿਟ ਹੈਗਾ ਵੀ ਸਾਡੇ ਮੌਕੇ ਦਾ ਸਕੂਲਾਂ 'ਚ ਇਹ ਮਿਊਜ਼ਿਕ ਦਾ ਸਬਜੈਕਟ ਹੁੰਦਾ ਨਹੀਂ ਸੀ, ਵੀ ਇਹ ਸਾਰੇ ਮਿਊਜ਼ਿਕ ਬੈਕਗ੍ਰਾਉਂਡ ਦੇ ਵਿੱਚ, ਚਾਹੇ ਕਮਰ ਗਰੇਵਾਲ ਹੁਣੀ ਨੇ, ਮੁੰਡਾ pammadumewal ਹੈ, ਅੱਛੇ ਇਸ ਸਿੱਖ ਕੇ ਸਤਿੰਦਰ ਸਰਤਾਜ ਹੁਣੀ ਨੇ, ਇਹ ਸਿੱਖ ਕੇ ਕੋਈ M Phil P H D music ਦੀ ਕਰਕੇ ਆਏ ਨੇ ਤੇ ਇਹ ਸਿੱਖੇ ਹੋਏ ਕਲਾਕਾਰ ਨੇ, ਵਧੀਆ ਵਧੀਆ ਗਾਉਂਦੇ ਨੇ।
ਹੂੰ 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 ਹਾਂਜੀ, ਅੱਛੇ ਸਿੰਗਰ ਨੇ। ਹੂੰ ਹਾਂ। ਹੂੰ।
ਮੈਂ ਇਹਨਾਂ ਨੂੰ ਸੁਣਦਾ ਸੁਣਦਾ ਜਿਹੜਾ ਸੁਣਦਾ ਮੈਂ ਸਾਰਿਆਂ ਨੂੰ, ਜਿਹਨੂੰ ਪਤਾ ਲੱਗ ਜਾਂਦਾ ਗਾਣਾ ਮੈਂ ਸਾਰਿਆਂ ਨੂੰ ਸੁਣਦਾ।